Amritsar ਵਿਖੇ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਅੱਜ ਨਾਮਜ਼ਦਗੀ ਪੇਪਰ ਭਰਨ ਦੇ ਆਖਰੀ ਦਿਨ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਅਤੇ ਆਜ਼ਾਦ ਉਮੀਦਵਾਰਾਂ ਵੱਲੋਂ ਐਸਡੀਐਮ ਦਫ਼ਤਰ ਦੇ ਵਿੱਚ ਕਾਗਜ਼ ਜਮ੍ਹਾਂ ਕਰਵਾਏ ਗਏ। ਇਸੇ ਲੜੀ ਤਹਿਤ ਅੱਜ Amritsar ਦੀ ਵਾਰਡ ਨੰਬਰ ਛੱਤੀ ਤੋਂ ਜਰਮਨਜੀਤ ਸਿੰਘ ਬਾਠ ਵੱਲੋਂ ਆਪਣੇ ਸਮਰਥਕਾਂ ਦੇ ਨਾਲ azad umeedvar ਵਜੋਂ ਪੇਪਰ ਭਰਨ ਤੋਂ ਬਾਅਦ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਵਾਰਡ ਨੰਬਰ ਛੱਤੀ ਤੋਂ ਆਜ਼ਾਦ ਚੋਣ ਲੜਨ ਦੀ ਤਿਆਰੀ ਕਰ ਰਹੇ ਸਨ ਅਤੇ ਅੱਜ azad umeedvar ਵਜੋਂ ਉਹਨਾਂ ਵੱਲੋਂ ਐਸਡੀਐਮ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਅਤੇ ਹੁਣ ਵਾਰਡ ਦੇ ਲੋਕਾਂ ਵਿੱਚ ਵਿਚਰਨ ਤੋਂ ਬਾਅਦ ਉਹਨਾਂ ਦੇ ਵਿਕਾਸ ਕਾਰਜਾਂ ਬਾਰੇ ਚਰਚਾ ਕਰਨਗੇ। ਅੱਜ ਉਮੀਦ ਹੈ ਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਲੋਕ ਸਾਨੂੰ ਵਾਰਡ ਦੇ ਵਿਕਾਸ ਦੇ ਮੋਢੀ ਬਣਾ ਮਾਣ ਬਖਸ਼ਣਗੇ।
ਜਰਮਨਜੀਤ ਸਿੰਘ ਬਾਠ ਜੀ, ਛੱਤੀ ਨੰਬਰ ਵਾਰਡ ਦੇ ਵਿੱਚੋਂ ਆਪਾਂ ਅੱਜ ਕੈਂਡੀਡੇਟ ਬਣੇ, ਕਾਗਜ਼ ਭਰੇ ਆ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਉੱਥੋਂ election ਲੜਾਂਗੇ, ਲੋਕਾਂ ਦੇ ਸਹਿਯੋਗ ਦੇ ਨਾਲ ਫੁੱਲ ਹੰਗਾਰਾ।
ਕਿਹੜੀ ਪਾਰਟੀ ਵੱਲੋਂ election?
ਅਸੀਂ ਆਜ਼ਾਦ ਲੜ ਰਹੇ ਭਾਈ।
ਕੀ ਲੱਗਦਾ ਨਹੀਂ ਵੀ ਕੜਾ ਮੁਕਾਬਲਾ ਰਹੇਗਾ ਜਿਹੜੇ ਮੈਂ
ਕੋਈ ਗੱਲ ਨਹੀਂ, ਫਿਰ ਕੀ ਮੁਕਾਬਲਾ ਰਹੇਗਾ ਤੇ ਡਟ ਕੇ ਕਰਾਂਗੇ ਜੀ ਮੁਕਾਬਲੇ ਦਾ ਸਾਹਮਣਾ ਜੀ।
ਵਿਕਾਸ ਦੀ ਗੱਲ ਕਰੀਏ, ਪਹਿਲਾਂ ਕਿੰਨਾ ਕੁ ਵਿਕਾਸ ਜਿਹੜਾ ਵਾਰਡ 'ਚ?
ਵਾਰਡ 'ਚ ਜਿਹੜਾ ਰਹਿੰਦਾ ਵਿਕਾਸ ਹੈ ਜੀ, ਜਿਹੜਾ ਕੋਈ ਰਹਿ ਗਿਆ ਉਹ ਵੀ ਕਰਾਂਗੇ ਜੀ ਪੂਰਾ, ਜਿਹੜਾ ਹੋਇਆ ਠੀਕ ਹੈ ਜੀ।
ਵੋਟਰਾਂ ਨੂੰ ਕੀ ਅਪੀਲ?
ਵੋਟਰਾਂ ਨੂੰ ਸੁੱਖ ਸਹੂਲਤਾਂ ਦੇਵਾਂਗੇ ਜੀ ਜਿਹੜੀਆਂ ਕੋਈ ਰਹਿ ਗਈਆਂ। ਲੋਕੀ ਵਿਚਾਰੇ ਪਟਵਾਰਖਾਨੇ ਦੇ ਵਿੱਚ ਜਾ ਕੇ ਧੱਕੇ ਖਾਂਦੇ ਆ, ਕੋਈ ਹੋਰ ਇੰਤਕਾਲ ਦਾ ਪਰੇਸ਼ਾਨੀ ਆਉਂਦੀ ਆ, ਮੇਰੇ ਦਫ਼ਤਰ ਦੇ ਵਿੱਚ ਸਹੂਲਤ ਦੇਵਾਂਗੇ। ਉੱਥੇ ਬੰਦੇ ਸਾਰੇ ਲੱਗੇ ਹੋਏ ਆ, ਪਹਿਲਾਂ ਵੀ ਲੱਗੇ ਸੀ, ਹੁਣ ਵੀ ਲੱਗੇ ਆ। ਗਾਂਹ ਵੀ ਕੋਈ ਦਿੱਕਤ ਆਊਗੀ ਤਾਂ ਅਸੀਂ ਨਾਲ ਖੜੇ ਆ ਜੀ ਉਹਨਾਂ ਦੇ।
ਕਿਹੜੇ ਮੁੱਦੇ ਨੂੰ ਲੈ ਕੇ?
ਮੁੱਦੇ ਪਰ ਜਿਹੜੇ ਕੰਮ ਰਹਿ ਗਏ ਆਪਣੇ ਬਾਜ਼ਾਰਾਂ ਦੇ, ਹੋਰ ਕਈ ਕਮੀਆਂ ਰਹਿ ਗਈਆਂ ਜਿਹੜੀਆਂ ਡਿਵੈਲਪਮੈਂਟ ਦੀਆਂ, ਉਹ ਪੂਰੀਆਂ ਕਰਾਂਗੇ।